ਇਹ ਤੇ ਕਸਟਲ ਪਿਆ ਇੱਥੇ ਦੇਖ ਰਿਹਾ ਹੈ 70 ਮਿੰਟ ਉਹ ਯਾਰ ਬਾਈ ਇੱਕ ਉਸੇ ਮੁਲਾਜ਼ਮ ਜਾੜ ਉਹ ਬੰਦਾ ਪ੍ਰਾਈਵੇਟ ਆਪਣਾ ਹਾਇਰ ਕੀਤਾ ਉਹ ਨੇ ਐਵੇਂ ਉਹ ਨਜੂ ਨਿੰਦੀ ਕਰਾ ਦੇਵੇ ਇਹਨੂੰ ਇੱਕ ਬੰਦਾ ਨਾ ਜਿਹੜੀ ਆ ਪੁੱਤੋ ਕੇ ਮੰਕਰੋ ਨਾ ਆ ਲੋ ਆਲੇ ਖੜਕਾ ਪਹਿਲਾਂ ਲਗਾ ਰਹੀ ਸੀ ਤੇ ਮੈਂ ਆਪਣੀ ਜੀਲ ਟੱਕੀਆਂ ਨਹੀਂ ਬੱਸ ਹੋ ਸੁੱਝ ਨਾ ਜਸਵਿੰਦਰ दा कपड़े हो घनी करके रंग जीम भाई आज ही सारे से ना कोई गल ना बात है शक्ति दरस बोल रहे हैं नाला स्ट्रीम ना कोई नहीं रखते बच्चे गेट गार्ड वगैरह लगाते हैं हां जी हां जी सर देख 12 ਤਰੀਕੂ 12 ਫਰਵਰੀ ਨੂੰ ਲਾਲੇਪਿੰਡ ਦੇ ਪੰਚਾਇਤ ਨੰਬਰ ਦੇ ਸਰਦੇਵਾਰ ਫਾਇਰਿੰਗ ਹੋਈ ਸੀ ਉਹਦੇ ਸਬੰਧੀ ਮੈਨੇ ਥਾਣੇ ਦੇ ਵਿੱਚ ਅਟੈਂਪਟ ਟੂ ਮਰਡਰ ਆਮ ਜੈੱਟ ਦੀ ਧਾਰਾਵਾਂ ਦੇ ਵਿੱਚ ਇੱਕ ਮੁਕਦਮਾ ਦਰਜ ਕੀਤਾ ਗਿਆ ਸੀ ਉਹਨੂੰ ਉਹਦੇ ਕੋਲ ਸਟੇਫ ਦੀ ਟੀਮ ਰੈਂਕਲ ਕੋਈ ਇਨਵੈਸਟੀਗੇਟ ਕਰ ਰਹੀ ਸੀ ਡੂਰਿੰਗ ਇਨਵੈਸਟੀਗੇਸ਼ਨ ਅੱਜ ਹਮਨੇ ਆਈਸੀ ਦੀ ਕੋਈ ਬਾਰ ਬੈਠ ਕੇ ਵੌਂਟਡ ਅਕੀਮ ਦਾ ਕੰਮ ਕਰਾਇਆ ਹੈ ਉਹਦੇ ਵਿੱਚ ਅਸੀਂ ਜਿਹੜੇ ਅਕਿਊਜ਼ ਹੈਗੇ ਸੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰ ਲਈ ਸੀ ਉਹਦੇ ਸਬੰਧੀ ਅੱਜ ਮਾਰਨਿੰਗ ਜਿਹੜੀ ਮੋਗਾ ਪੁਲਿਸ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕੂਬ ਇਸ ਏਰੀਆ ਦੇ ਵਿੱਚ ਘੁੰਮ ਰਹੇ ਹਨ ਤੇ ਕੋਈ ਹੋਰ ਵਾਰਦਾਤ ਨੂੰ ਜਾਨ ਦੇ ਸਕਦੇ ਹਨ ਤੇ ਅੱਜ ਇੱਥੇ ਉਹ ਐਸਟੋ ਮੈਣੀ ਦੀ ਟੀਮ ਉਹ ਇਨਫੋਰਮੇਸ਼ਨ ਦੇ ਆਧਾਰ ਤੇ ਆਈ ਤੇ ਇੱਥੇ ਜਦੋਂ ਸਾਰਾ ਚੈੱਕ ਕੀਤਾ ਤੇ ਇੱਕ ਅਕੂਬ ਅਮਨ ਕੁਮਾਰ ਜਿਹੜਾ ਕਿ ਫਾਜ਼ਿਲਕੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਪਹਿਲਾਂ ਵੀ ਐਫਆਈਆਰ ਦਰਜ ਹੈ ਉਹਨੇ ਖੇਤਾਂ ਦੇ ਵਿੱਚ ਵੀ ਭਜਣ ਲਈ ਪੁਲਿਸ ਪਾਰਟੀ ਤੇ ਓਪਨ ਫਾਇਰ ਕਰਤੇ ਉਹਦੇ ਵੱਲੋਂ 3 ਫਾਇਰ ਕੀਤੇ ਗਏ ਹਨ ਪੁਲਿਸ ਟੀਮ ਵੱਲੋਂ ਆਪਣੇ ਬਚਾ ਲਈ ਦੋ ਫਾਇਰ ਕੀਤੇ ਗਏ ਜਿਹਦੇ ਵਿੱਚ ਉਹਦੇ ਇੱਕ ਲੈਗ ਸ਼ੂਟਿੰਗ ਜਿਹੜੀ ਹੋਈ ਹੈ ਉਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਤੇ ਉਹਦੀ ਕੰਡੀਸ਼ਨ ਹੁਣ ਠੀਕ ਹੈ ਇਹਦੇ ਵਿੱਚ ਪੁਲਿਸ ਪਾਰਟੀ ਦਾ ਕੋਈ ਬਚਾਰ ਨਹੀਂ ਹੋਇਆ ਉਹਨਾਂ ਨੇ ਬੜੀ ਬਹਾਦਰੀ ਦੇ ਨਾਲ ਆਪਣਾ ਬਚਾ ਕਰਦੇ ਹੋਏ ਤੇ ਉਹ ਆਪੀ ਉਸ ਨੂੰ ਐਪਰੀਹੈਂਡ ਕਰ ਲਿਆ ਆਹ ਕਿਊਜ਼ ਬੰਬੀਹੇ ਗੈਂਗ ਨਾਲ ਰਿਲੇਟਿਡ ਹੈਗਾ ਹੈ ਜਿਹੜਾ ਇੱਥੇ ਕੋਈ ਹੋਰ ਵਾਰਦਾਰ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਉਹ ਜਦੋਂ ਇਹਦੀ ਅਸੀਂ ਪੁੱਛਗਿੱਛ ਕਰਾਂਗੇ ਜਿਹੜੇ ਉਹ ਗੁੰਗਾਈ ਦੇ ਨਾਲ ਤੇ ਹੋਰ ਸਾਰੀ ਗੱਲ ਕਲੀਅਰ ਹੋ ਜੂਗੀ ਸਰ ਇਹ ਫਾਇਰਿੰਗ ਨਹੀਂ ਕੀਤੀ ਪੰਜਾਬ ਮੰਡਲ ਦੇ ਕਰਤੀ ਉਹ ਕਿਸੇ ਬਾਹਰ ਬੈਠੇ ਜਿਹੜਾ ਕੋਈ ਵਾਂਟਡ ਅਕਿਊਜ਼ਡ ਹੈ ਕ੍ਰਿਮੀਨਲ ਉਹਦੇ ਕਹਿਣ ਤੇ ਉਹਨੇ ਕੀਤੀ ਸੀ ਤੇ ਉਹ ਜਿਹੜਾ ਬੰਦਾ ਬਾਹਰ ਬੈਠਾ ਹੈ ਉਹਨੇ ਆ ਫਾਇਰਿੰਗ ਕਰਾਈ ਸੀ ਡੂਰਿੰਗ ਇਨਵੈਸਟੀਗੇਸ਼ਨ ਆ ਸਾਰੀ ਗੱਲ ਕਲੀਅਰ ਹੋ ਜੂਗੀ ਵੀ ਉਹਦਾ ਮੋਟਿਵ ਕੀ ਸੀ ਇਹ ਨਾਲ ਹੋਈਗੀ ਤੇ ਸਖਤ ਵੀ ਹੈ ਇਹਦੇ ਨਾਲ ਇੱਕ ਮਲਕੀਤ ਸਿੰਘ ਔਰ ਮੰਨੂ ਨਾਂ ਦਾ ਬੰਦਾ ਵੀ ਸੀ ਜਿਹੜਾ ਪਹਿਲਾਂ ਏਜੀਪੀਐਫ ਤੇ ਸੀਆਈਐਮਓ ਦਾ ਦੋਨੋਂ ਆਪਰੇਸ਼ਨ ਦੌਰਾਨ ਖੜਿਆ ਗਿਆ ਤੇ ਦੂਜਾ ਕੀ ਆ ਸੀ ਦੋਨੋਂ ਦੇ ਇਹ ਦੋਨੇ ਜਣੇ ਚੀਜ਼ਾਂ ਮੋਟੇ ਨੇ ਕੁਆਰਟਰੀਆਂ ਹਾਂਜੀ ਹਜੇ ਤੱਕ ਦੀ ਇਨਵੈਸਟੀਗੇਸ਼ਨ ਚੱਹੀ ਗਏ ਕਿੰਨੇ ਮਾਮਲੇ ਦਰਜ ਸਰ ਐਸੇ ਇੱਥੇ ਪਹਿਲਾਂ 4 ਮੁਕਦਮੇ ਦਰਜ ਹੋ ਆਮ ਜੈਕ ਤੇ ਹੋਰ ਵਕੀ ਵਕੀ ਪਰ ਆਉਂਦੇ ਐ ਐਨਡੀਪੀਐਸ ਦੇ ਦਾ ਕੋਈ ਨਾ ਕੋਈ ਜਨਤਾ ਦਾ ਪਿੰਡ ਹੈ ਬਾਜੀਲਵੀਂ ਜ਼ਿਲ੍ਹੇ ਦਾ ਉਹਦੇ ਰਹਿੰਦੇ ਨੇ ਪਰਦਾਤਰ ਉਹਨਾਂ ਤੇ ਸਿਰਾਂ ਦੀ ਅਲੱਗ ਦੇ ਬਾਕੀ ਉਹਦੀ ਹਾਲਤ ਠੀਕ ਹੈ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਜਦੋਂ ਵੀ ਉਹ ਹੋਸਟਲੋਂ ਡਿਸਚਾਰਜ ਹੋਊਗਾ ਉਹਦੀ ਹੋਰ ਜ਼ਿਆਦਾ ਪੁੱਛਗਿੱਛ ਕੀਤੀ ਜਾਵੇਗੀ ਇਸ ਵੇਲੇ ਇੱਥੇ ਮੈਡੀਕਲ ਦੇ ਕਹਿੰਦਾ ਕਿ ਜਿਹੜਾ ਇਥੋਂ ਤਬੂ ਲਾਵਾ ਸੀ ਨਹੀਂ ਆ ਇੱਥੇ ਕੋਈ ਵਾਰਦਾ ਦੇ ਫ੍ਰੀਕ ਚ ਹੈਗਾ ਸੀ ਇਹਨੂੰ ਕੋਈ ਇੱਥੇ ਛੱਡ ਕੇ ਗਿਆ ਹੈ ਜਾਂ ਕਿਸੇ ਦਾ ਵੇਟ ਕਰਦਾ ਫਿਆ ਸੀ ਉਹ ਡੂਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜੂ। ਇਹਦੇ ਕੋਲ ਬਰਾਮਦ ਕੀ ਹੋਇਆ ਹੈ ਇੱਕ ਬੱਤੀ ਬੋਰ ਦਾ ਨਜਾਇਜ਼ ਵੈਪਨ ਬਰਾਮਦ ਹੋਇਆ ਹੈ ਤੇ ਲਾਈਵ ਰਾਉਂਡ ਵੀ ਉਹ ਤੋਂ ਬਰਾਮਦ ਹੋਇਆ ਹੈ।